ਵਾਰਡ ਹੈ ਜੀ, ਇੱਥੋਂ ਦੀ ਜਿਹੜੀ ਇਲੈਕਸ਼ਨ ਪੈਂਡਿੰਗ ਹੈਗੀ ਹੈ ਅਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵੋਟਾਂ ਦੀ ਜਿਹੜੀ ਵੋਟਰ ਸੂਚੀ ਹੈ ਉਹਦੀ ਸਰਸਰੀ ਸੁਧਾਈ ਚੱਲ ਰਹੀ ਹੈ। ਉਹਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਵਾਰਡ ਨੰਬਰ ਬਾਰਾਂ ਦੇ ਵਿੱਚ ਜਿਸ ਦੀ ਵੋਟ ਬਣਨੋਂ ਰਹਿੰਦੀ ਹੈ ਤਾਂ ਉਹ ਬੀ ਐਲ ਓ ਨਾਲ ਸੰਪਰਕ ਕਰ ਲਏ, ਈ ਓ ਦਫ਼ਤਰ ਨਾਲ ਸੰਪਰਕ ਕਰ ਲਏ, ਜਿਹੜੇ ਆਪਦੇ ਦਸਤਾਵੇਜ਼ ਲਾ ਕੇ ਫਾਰਮ ਭਰ ਕੇ ਦੇ ਦੇ। ਜੇ ਕੋਈ ਵਿਅਕਤੀ ਕਿਸੇ ਦੀ ਡੈਥ ਹੋ ਗਈ ਤਾਂ ਉਹ ਵੋਟ ਕਟਾਉਣ ਲਈ ਵੀ ਜਿਹੜਾ ਹੈ ਬੀ ਐਲ ਓ ਤੱਕ ਪਹੁੰਚ ਕਰ ਲਵੇ ਜੀ। ਕਿਸੇ ਕੋਈ ਦਰੁਸਤੀ ਕਰਾਉਣੀ ਹੈ ਤਾਂ ਉਹ ਕਰਵਾ ਲਏ। ਦੋ ਕੈਂਪ ਵੀ ਲੱਗੇ ਲਾਏ ਜਾ ਰਹੇ ਨੇ ਅੱਜ, ਇੱਕ ਵੀਹ ਤਰੀਕ ਨੂੰ ਹੈ ਅਤੇ ਇੱਕ ਕੱਲ੍ਹ ਨੂੰ ਹੈਗਾ ਜੀ। ਅਤੇ ਮੇਰੀ ਜਿਹੜੀ ਟੀਮ ਹੈਗੀ ਆ, ਈ ਓ ਸਾਹਿਬ ਨੇ, ਇਹਨਾਂ ਨੇ ਜਿਹੜੇ ਪੂਰੇ ਪ੍ਰਬੰਧ ਕੀਤੇ ਹੋਏ ਨੇ। ਜਦੋਂ ਵੀ ਸਰਕਾਰ ਜਿਹੜੀ ਡਿਕਲੇਅਰ ਕਰੇਗੀ ਜੀ ਡੇਟ, ਅਤੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ।
ਇਹ ਕਦੋਂ ਤੱਕ ਪੂਰਾ ਕਰਨਾ ਪ੍ਰੋਸੈਸ ਜੀ?
ਇਹ ਵੀ ਪੱਚੀ ਤਰੀਕ ਤੱਕ ਸਾਨੂੰ ਦੇ ਸਕਦੇ ਨੇ ਅਤੇ ਫਾਈਨਲ ਪਬਲੀਕੇਸ਼ਨ ਜਿਹੜੀ ਹੈ ਸੱਤ ਬਾਰਾਂ ਨੂੰ ਹੈਗੀ ਹੈ ਜੀ। ਅਤੇ ਮੈਂ ਅਪੀਲ ਕਰਦਾ ਵਾਰਡ ਨੰਬਰ ਬਾਰਾਂ ਦੇ ਜਿਹੜੇ ਵਸਿੰਦੇ ਨੇ, ਵਸਨੀਕ ਨੇ, ਵੀ ਜਿਹੜਾ ਲੋਕਤੰਤਰ ਦੇ ਵਿੱਚ ਵੋਟ ਦਾ ਬਹੁਤ ਬਹੁਤ ਵੋਟ ਦੀ ਬਹੁਤ ਵੱਡੀ ਅਹਿਮੀਅਤ ਹੈਗੀ ਹੈ ਅਤੇ ਕੋਈ ਵੀ ਵਿਅਕਤੀ ਜਿਹੜਾ ਹੈਗਾ ਉਹ ਰਹਿ ਨਾ ਜਾਵੇ ਵੋਟ ਬਣਨੋਂ ਅਤੇ ਆਪਣੇ ਜਿਹੜੀ ਵੋਟ ਬਣਾ ਕੇ ਆਪਣੇ ਹੱਕ ਦੀ ਜਿਹੜੀ ਵਰਤੋਂ ਕਰਨ, ਤਾਂ ਹੀ ਅੱਛੇ ਲੋਕ ਚੁਣ ਕੇ ਅੱਗੇ ਆਉਣਗੇ ਜੀ।
ਇੱਕ ਅੱਠ ਨੰਬਰ ਵਾਰਡ ਦੀ ਕੋਈ ਨੋਟਿਸ ਜਾਰੀ ਹੋਈ ਕਿ ਨਹੀਂ ਹੋਈ?
ਅਜੇ ਉਹਦਾ ਨਾ ਸ ਮਾਮਲਾ ਸਬ ਜੁਡੀਸ ਹੈ ਜੀ, ਮਾਨਯੋਗ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈਗਾ ਅਤੇ ਜਦੋਂ ਜਿਸ ਤਰ੍ਹਾਂ ਵੀ ਫੈਸਲਾ ਆਏਗਾ ਉਹਦੇ ਮੁਤਾਬਕ ਕਾਰਵਾਈ ਅਸੀਂ ਕਰਾਂਗੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ।
ਤਿਆਰੀ ਪੂਰੀ ਹੈ। ਇਲੈਕਟੋਰਲ ਰੋਲ ਸਾਡੇ ਬਣ ਚੁੱਕੇ ਸੀਗੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਬਣੇ ਸੀਗੇ, ਅਸੀਂ ਉਸ 'ਤੇ ਰਿਵੀਜ਼ਨ ਵਾਸਤੇ ਅਸੀਂ ਡਿਸਪਲੇ ਕੀਤੀ ਹੋਈ ਹੈ ਇਲੈਕਟੋਰਲ ਰੋਲ ਦੀ ਕਾਪੀ ਆਫਿਸ 'ਚ, ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਨੇ ਕੋਈ ਓਬਜੈਕਸ਼ਨ ਲੈਣਾ ਦੇਣਾ, ਉਹ ਪੱਚੀ ਤਰੀਕ ਤੱਕ ਸਾਨੂੰ ਦੇ ਸਕਦੇ, ਜੋ ਸ਼ਡਿਊਲ ਸਾਡਾ ਜਾਰੀ ਹੋਇਆ ਹੋਇਆ। ਅਤੇ ਇਸ 'ਚ ਅਸੀਂ ਸਪੈਸ਼ਲ ਕੈਂਪ ਵੀ ਲਾਉਣ ਜਾ ਰਹੇ ਹਾਂ ਦੋ ਦਿਨ ਇਸ ਵਾਰਡ 'ਚ ਅਸੀਂ ਵੀਹ ਅਤੇ ਇੱਕੀ ਨੂੰ। ਜੇ ਕੋਈ ਵੋਟ ਬਣਾਉਣਾ ਚਾਹੁੰਦਾ, ਜੇ ਕੋਈ ਬਜ਼ੁਰਗ ਕਿਸੇ ਦੀ ਡੈਥ ਹੋ ਗਈ, ਉਹ ਬੀ ਐਲ ਓ ਨਾਲ ਕੰਟੈਕਟ ਕਰ ਸਕਦਾ। ਜੇ ਕੋਈ ਨਵੀਂ ਵੋਟ ਬਣਾਉਣੀ ਹੈ, ਉਹ ਪ੍ਰੋਪਰ ਫਾਰਮ ਭਰ ਕੇ ਦੇ ਸਕਦਾ।
ਮੁਨਾਦੀ ਵੀ ਕਰਾ ਰਹੇ ਹੋ ਵਾਰਡ ਵਿੱਚ?
ਹਾਂ, ਮਨੈਦੀ ਆਲਰੇਡੀ ਹੋ ਚੁੱਕੀ ਜੀ, ਮਰਦੀ ਮਨੈਦੀ ਹੋ ਚੁੱਕੀ।
ਹੁਣ ਫਿਰ ਵੀ ਕਰਾਓਗੇ?
ਹਾਂ ਹਾਂ, ਹੁਣ ਵੀ ਕਰਾਊਂਗਾ ਜੀ, ਮਨੈਦੀ ਆਲਰੇਡੀ ਹੋ ਚੁੱਕੀ।
ਵਾਰਡ ਹੈ ਜੀ, ਇੱਥੋਂ ਦੀ ਜਿਹੜੀ ਇਲੈਕਸ਼ਨ ਪੈਂਡਿੰਗ ਹੈਗੀ ਹੈ ਅਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵੋਟਾਂ ਦੀ ਜਿਹੜੀ ਵੋਟਰ ਸੂਚੀ ਹੈ ਉਹਦੀ ਸਰਸਰੀ ਸੁਧਾਈ ਚੱਲ ਰਹੀ ਹੈ। ਉਹਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਵਾਰਡ ਨੰਬਰ ਬਾਰਾਂ ਦੇ ਵਿੱਚ ਜਿਸ ਦੀ ਵੋਟ ਬਣਨੋਂ ਰਹਿੰਦੀ ਹੈ ਤਾਂ ਉਹ ਬੀ ਐਲ ਓ ਨਾਲ ਸੰਪਰਕ ਕਰ ਲਏ, ਈ ਓ ਦਫ਼ਤਰ ਨਾਲ ਸੰਪਰਕ ਕਰ ਲਏ, ਜਿਹੜੇ ਆਪਦੇ ਦਸਤਾਵੇਜ਼ ਲਾ ਕੇ ਫਾਰਮ ਭਰ ਕੇ ਦੇ ਦੇ। ਜੇ ਕੋਈ ਵਿਅਕਤੀ ਕਿਸੇ ਦੀ ਡੈਥ ਹੋ ਗਈ ਤਾਂ ਉਹ ਵੋਟ ਕਟਾਉਣ ਲਈ ਵੀ ਜਿਹੜਾ ਹੈ ਬੀ ਐਲ ਓ ਤੱਕ ਪਹੁੰਚ ਕਰ ਲਵੇ ਜੀ। ਕਿਸੇ ਕੋਈ ਦਰੁਸਤੀ ਕਰਾਉਣੀ ਹੈ ਤਾਂ ਉਹ ਕਰਵਾ ਲਏ। ਦੋ ਕੈਂਪ ਵੀ ਲੱਗੇ ਲਾਏ ਜਾ ਰਹੇ ਨੇ ਅੱਜ, ਇੱਕ ਵੀਹ ਤਰੀਕ ਨੂੰ ਹੈ ਅਤੇ ਇੱਕ ਕੱਲ੍ਹ ਨੂੰ ਹੈਗਾ ਜੀ। ਅਤੇ ਮੇਰੀ ਜਿਹੜੀ ਟੀਮ ਹੈਗੀ ਆ, ਈ ਓ ਸਾਹਿਬ ਨੇ, ਇਹਨਾਂ ਨੇ ਜਿਹੜੇ ਪੂਰੇ ਪ੍ਰਬੰਧ ਕੀਤੇ ਹੋਏ ਨੇ। ਜਦੋਂ ਵੀ ਸਰਕਾਰ ਜਿਹੜੀ ਡਿਕਲੇਅਰ ਕਰੇਗੀ ਜੀ ਡੇਟ, ਅਤੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ।
ਇਹ ਕਦੋਂ ਤੱਕ ਪੂਰਾ ਕਰਨਾ
ਇਹ ਵੀ ਪੱਚੀ ਤਰੀਕ ਤੱਕ ਸਾਨੂੰ ਦੇ ਸਕਦੇ ਨੇ ਅਤੇ ਫਾਈਨਲ ਪਬਲੀਕੇਸ਼ਨ ਜਿਹੜੀ ਹੈ ਸੱਤ ਬਾਰਾਂ ਨੂੰ ਹੈਗੀ ਹੈ ਜੀ। ਅਤੇ ਮੈਂ ਅਪੀਲ ਕਰਦਾ ਵਾਰਡ ਨੰਬਰ ਬਾਰਾਂ ਦੇ ਜਿਹੜੇ ਵਸਿੰਦੇ ਨੇ, ਵਸਨੀਕ ਨੇ, ਵੀ ਜਿਹੜਾ ਲੋਕਤੰਤਰ ਦੇ ਵਿੱਚ ਵੋਟ ਦਾ ਬਹੁਤ ਬਹੁਤ ਵੋਟ ਦੀ ਬਹੁਤ ਵੱਡੀ ਅਹਿਮੀਅਤ ਹੈਗੀ ਹੈ ਅਤੇ ਕੋਈ ਵੀ ਵਿਅਕਤੀ ਜਿਹੜਾ ਹੈਗਾ ਉਹ ਰਹਿ ਨਾ ਜਾਵੇ ਵੋਟ ਬਣਨੋਂ ਅਤੇ ਆਪਣੇ ਜਿਹੜੀ ਵੋਟ ਬਣਾ ਕੇ ਆਪਣੇ ਹੱਕ ਦੀ ਜਿਹੜੀ ਵਰਤੋਂ ਕਰਨ, ਤਾਂ ਹੀ ਅੱਛੇ ਲੋਕ ਚੁਣ ਕੇ ਅੱਗੇ ਆਉਣਗੇ ਜੀ।
ਇੱਕ ਅੱਠ ਨੰਬਰ ਵਾਰਡ ਦੀ ਕੋਈ ਨੋਟਿਸ ਜਾਰੀ ਹੋਈ ਕਿ ਨਹੀਂ ਹੋਈ?
ਅਜੇ ਉਹਦਾ ਨਾ ਸ ਮਾਮਲਾ ਸਬ ਜੁਡੀਸ ਹੈ ਜੀ, ਮਾਨਯੋਗ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈਗਾ ਅਤੇ ਜਦੋਂ ਜਿਸ ਤਰ੍ਹਾਂ ਵੀ ਫੈਸਲਾ ਆਏਗਾ ਉਹਦੇ ਮੁਤਾਬਕ ਕਾਰਵਾਈ ਅਸੀਂ ਕਰਾਂਗੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ।
ਤਿਆਰੀ ਪੂਰੀ ਹੈ। ਇਲੈਕਟੋਰਲ ਰੋਲ ਸਾਡੇ ਬਣ ਚੁੱਕੇ ਸੀਗੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਬਣੇ ਸੀਗੇ, ਅਸੀਂ ਉਸ 'ਤੇ ਰਿਵੀਜ਼ਨ ਵਾਸਤੇ ਅਸੀਂ ਡਿਸਪਲੇ ਕੀਤੀ ਹੋਈ ਹੈ ਇਲੈਕਟੋਰਲ ਰੋਲ ਦੀ ਕਾਪੀ ਆਫਿਸ 'ਚ, ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਨੇ ਕੋਈ ਓਬਜੈਕਸ਼ਨ ਲੈਣਾ ਦੇਣਾ, ਉਹ ਪੱਚੀ ਤਰੀਕ ਤੱਕ ਸਾਨੂੰ ਦੇ ਸਕਦੇ, ਜੋ ਸ਼ਡਿਊਲ ਸਾਡਾ ਜਾਰੀ ਹੋਇਆ ਹੋਇਆ। ਅਤੇ ਇਸ 'ਚ ਅਸੀਂ ਸਪੈਸ਼ਲ ਕੈਂਪ ਵੀ ਲਾਉਣ ਜਾ ਰਹੇ ਹਾਂ ਦੋ ਦਿਨ ਇਸ ਵਾਰਡ 'ਚ ਅਸੀਂ ਵੀਹ ਅਤੇ ਇੱਕੀ ਨੂੰ। ਜੇ ਕੋਈ ਵੋਟ ਬਣਾਉਣਾ ਚਾਹੁੰਦਾ, ਜੇ ਕੋਈ ਬਜ਼ੁਰਗ ਕਿਸੇ ਦੀ ਡੈਥ ਹੋ ਗਈ, ਉਹ ਬੀ ਐਲ ਓ ਨਾਲ ਕੰਟੈਕਟ ਕਰ ਸਕਦਾ। ਜੇ ਕੋਈ ਨਵੀਂ ਵੋਟ ਬਣਾਉਣੀ ਹੈ, ਉਹ ਪ੍ਰੋਪਰ ਫਾਰਮ ਭਰ ਕੇ ਦੇ ਸਕਦਾ।
ਮੁਨਾਦੀ ਵੀ ਕਰਾ ਰਹੇ ਹੋ ਵਾਰਡ ਵਿੱਚ?
ਹਾਂ, ਮਨੈਦੀ ਆਲਰੇਡੀ ਹੋ ਚੁੱਕੀ ਜੀ, ਮਰਦੀ ਮਨੈਦੀ ਹੋ ਚੁੱਕੀ।
ਹੁਣ ਫਿਰ ਵੀ ਕਰਾਓ।
ਹਾਂ, ਹੁਣ ਵੀ ਕਰਾਊਂਗਾ ਜੀ, ਮਨੈਦੀ ਆਲਰੇਡੀ ਹੋ ਚੁੱਕੀ।